ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਵੀਰ ਗੋਰੇ ਗਿੱਲ ਦੀਆਂ ਚਾਰ ਵੈੜਾਂ ਸੇਲ ਆ, ਨਗ ਪੰਜ ਖੜੇ ਆ ਸਕਰੀਨ ਤੇ, ਪਰ ਇੱਕ ਦਾ ਸੌਦਾ ਹੋ ਗਿਆ। ਚਾਰ ਨਗ ਇਸ ਟਾਈਮ ਸੇਲ ਲਈ ਅਵੇਲੇਬਲ ਆ। ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਣਗੇ, ਬਾਕੀ ਤੁਸੀਂ ਸੁਣ ਹੀ ਲੈਣੇ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਹੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਦੱਸੋ।
ਨਾਮ ਵੀਰੇ ਗੋਰਾ ਗਿੱਲ, ਪਿੰਡ ਵੀਰੇ ਸੁੱਖੇ ਵਾਲਾ, ਜੀਰੇ ਸ਼ਹਿਰ ਤੋਂ ਵੀਰੇ ਪੰਜ ਕਿਲੋਮੀਟਰ ਵਾਟ ਆ, ਮੋਗੇ ਤੋਂ ਵੀਹ ਕਿਲੋਮੀਟਰ ਵਾਟ ਪਿੰਡ ਹੈ ਜੀ ਆਪਣਾ।
ਫੋਨ ਨੰਬਰ ਦੱਸ ਜੀ।
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਜੀ।
ਨਵੇਂ ਸਾਲ ਦੀਆਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਕਰੇ।
ਤੁਹਾਨੂੰ ਵੀ ਭਰਾ ਹਨਾ, ਜਿਹੜੇ ਭਰਾ ਆਪਾਂ ਨੂੰ ਦੇਖਣ ਵਾਲੇ ਆ ਨਾ, ਉਹਨਾਂ ਨੂੰ ਵੀ ਬਾਹਲੀਆਂ ਬਾਹਲੀਆਂ ਮੁਬਾਰਕਾਂ ਆਪਣੇ ਵੱਲੋਂ।
ਹੂੰ ਚਾਰ ਪਸ਼ੂ ਗੋਰੇ।
ਇਸ ਟਾਈਮ ਹਾਂ ਵੀਰੇ ਪੰਜ ਵੈੜਾਂ ਸੀ, ਇੱਕ ਵੈੜ ਦਾ ਸੌਦਾ ਹੋ ਗਿਆ, ਵੀਰ ਹੁਣੀ ਆਉਂਦੇ ਪਏ ਆ, ਤੇ ਚਾਰ ਵੈੜਾਂ ਆਪਣੇ ਕੋਲ ਆ ਵੀਰੇ ਹੁਣ।
ਹੂੰ ਉਹ ਲਾਸਟ ਵਾਲੀ ਦਾ
ਹਾਂ, ਲਾਸਟ ਵਾਲੀ ਦਾ ਜੀ।
ਸੂਈ ਸਵਾਈ ਤੋਂ ਸ਼ੁਰੂ ਕਰ ਲੈ ਗੋਰੇ।
ਇਹ ਵੈੜ ਵੀਰੇ ਦੂਜੇ ਸੂਏ ਕੱਲ੍ਹ ਸੂਈ ਆ, ਮਗਰ ਬੱਚਾ ਵੀਰੇ ਦੇ।
ਹੂੰ ਹੂੰ
ਇਹ ਮੂਰਲੇ ਕਮੈਣੀ ਵਾਲੇ ਥਾਂ ਤੋਂ ਵੀਰੇ ਜਮਾਂਦਰੂ ਤਿਲ ਆ ਵੈੜ ਭਰਲੇ ਤੋਂ।
ਪਰਲੇ ਨੂੰ।
ਹਾਂਜੀ, ਜਮਾਂਦਰੂ ਹੀ ਤਿਲ ਆ ਪਹਿਲੇ ਸੂਏ ਤੋਂ ਹੀ।
ਹੂੰ
ਪਹਿਲੇ ਸੂਏ ਦਾ ਹੀ ਮਾਲਕ ਨੇ ਦੱਸਿਆ ਵੀ ਇਹ ਤਿਲ ਹੀ ਬੱਚੀ ਸੋਲਾਂ ਕਿਲੋ ਦੁੱਧ ਦਿੰਦੀ ਰਹੀ ਆ ਵੀਰੇ, ਪਰ ਤਿੰਨਾਂ ਥਾਣਾ ਚੋਂ ਬੱਚੀ ਥੱਲੇ ਹੁਣ ਵੀ ਆਪਣੇ ਘਰੇ ਜੇ ਅਗਲੇ ਨੇ ਚਵਾਈ ਕਰਕੇ ਜਾਣੀ ਵੀਰੇ ਦਸ ਤੋਂ ਬਾਰਾਂ ਕਿਲੋ ਚ ਬੌਲੀ ਤਿਆਰ ਹੋਊਗੀ ਜੇ ਚੋਣਾ ਹੋਵੇ ਤਾਂ ਜੀ।
ਠੀਕ ਹੈ, ਤਿੰਨਾਂ ਥਾਣਾ ਚੋਂ ਜੇ ਚੋਣਾ ਹੋਵੇ ਕਿਸੇ ਨੇ।
ਵੀ ਐਤਕੀ ਵੀ ਦੁੱਧ ਇਦਾਂ ਲੱਗਦੀ ਬੱਚੀ ਸਤਾਰਾਂ ਅਠਾਰਾਂ ਕਿਲੋ ਖੁੱਲ੍ਹਾ ਹੀ ਪਾ ਦੂਗੀ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ, ਕੱਲ੍ਹ ਦੀ ਸੂਈ ਹੈ ਵੀਰੇ ਇਹ, ਬੱਚਾ ਜੀ।
ਸਮਾਂ ਇਹਨੂੰ ਮਗਰ ਕੀ ਜਾਇਜ਼ ਜਿਹਾ ਮੁੱਲ ਗੋਰੇ ਪਹਿਲਾਂ ਹੀ ਦੱਸ ਦਈਏ।
ਵੀਰੇ ਵੈੜ ਦੀ ਤਾਂ ਕੀਮਤ ਹੀ ਹੈ ਨਹੀਂ ਜਿੱਡੀ ਵੈੜ ਚੰਗੀ ਆ, ਦੋ ਵੈੜਾਂ ਜਿੰਨਾ ਦਾ ਵਜਨ ਹੀ ਹੈ ਇਹਦਾ, ਪਰ ਅੱਜ ਦੀ ਇਹਦੀ ਜਾਇਜ਼ ਕੀਮਤ ਚਾਲੀ ਹਜ਼ਾਰ ਤੋਂ ਮਾਨਤਾਨ ਹੋ ਜਾਊਗਾ।
ਹੂੰ
ਉੱਦਾਂ ਬੱਚੀ ਸੱਠ ਹਜ਼ਾਰ ਰੁਪਈਏ ਦੀ ਆ, ਵਜਨ ਲੇਵਾ ਬਹੁਤ ਜ਼ਿਆਦਾ ਵੈੜ ਦਾ।
ਹਾਂ, ਕਿਹੜੀ ਹੈ ਬਾਹਰ ਨੂੰ? ਹਾਂ ਦੋਸਤੋ, ਇੱਕ ਨੰਬਰ ਜਰਸੀ ਬਰੀਡ ਦੀ ਦੂਜਾ ਸੂਆ, ਤਾਜੀ ਸੂਈ ਸਵਾਈ ਵੈੜ, ਵਜਨ ਵਜਨ ਵਾਕਿਆ ਹੀ ਬਹੁਤ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਫੁੱਲ ਜਾਤ ਵਾਲੀ ਆ, ਥਣ ਭਾਂਡੇ ਦੀ ਸੋਹਣੀ ਆ, ਹਵਾਨਾ ਸੋਹਣਾ ਵੱਡਾ। ਸੋਲਾਂ ਕਿਲੋ ਦੁੱਧ ਵੀਰ ਦੱਸਦਾ ਕਿ ਜਵਾਂਦਰੂ ਤੈਲਾ ਇਹ ਤਿੰਨਾਂ ਥਣਾਂ 'ਚ ਸੋਲਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਕੋਈ ਕਹਿਣ ਵਾਲੀਆਂ ਗੱਲਾਂ ਨਹੀਂ। ਕੱਲ ਦੀ ਸੂਈ ਥੱਲੇ ਅੱਜ ਵੀ ਦਸ ਤੋਂ ਬਾਰਾਂ ਕਿਲੋ ਬਾਈ ਕਹਿੰਦਾ ਕੰਡੇ ਵਾਲੀ ਬੌੜੀ ਤਿਆਰ ਆ। ਜੇ ਕਿਸੇ ਭੈਣ ਭਰਾ ਨੇ ਚੋਣੀ ਹੋਵੇ ਵੈੜ ਦੋ ਟਾਈਮ ਤੇ ਬਾਈ ਕਹਿੰਦਾ ਕੋਈ ਚੱਕਰ ਨਹੀਂ, ਸ਼ਾਮ ਨੂੰ ਵੀ ਅਗਲਾ ਮੇਰੇ ਘਰੇ ਚੋਲੇ ਤੇ ਸਵੇਰ ਵੀ ਚੋਲੇ। ਦਸ ਬਾਰਾਂ ਕਿਲੋ ਬੌਲੀ ਹੈਗੀ ਆ ਕੱਲ ਦੀ ਸੂਈ ਥੱਲੇ। ਬਾਕੀ ਜਿਹੜੀ ਕੱਲ ਦੀ ਸੂਈ ਦਸ ਬਾਰਾਂ ਕਿਲੋ ਬੌਲੀ ਦੇਈ ਜਾਂਦੀ ਆ, ਫਿਰ ਤਾਂ ਆਪੇ ਸੋਲਾਂ ਸਤਾਰਾਂ ਕਿਲੋ ਦੁੱਧ ਪਿਛਲੇ ਸੂਏ ਨੇ ਦਿੱਤਾ ਹੋਊਗਾ। ਐਰਕੀ ਵੀ ਸਤਾਰਾਂ ਅਠਾਰਾਂ ਬਾਈ ਦਸ ਦਾ ਖੁੱਲਾ ਪਿਆ ਜੂ। ਬਾਕੀ ਭਾਂਡਾ ਸੋਹਣਾ ਵੱਡਾ, ਮੁੱਲ ਵੀ ਜਾਇਜ਼ ਹੀ ਆ, ਚਾਲੀ ਹਜ਼ਾਰ ਵਿੱਚੋਂ ਵੀ ਛੋੜ ਕਰ ਦੂ।
ਚਵਾਈ ਵੀਰੇ ਇੱਕ ਨੰਬਰ ਹੋਊਗੀ, ਕੋਈ ਰੱਸੀ ਨਿਆਣਾ ਨਹੀਂ ਪਾਉਣਾਗਾ, ਤਿੰਨਾਂ ਥਾਣਾ ਦੀ ਪੋਲੀ ਧਾਰ, ਮੋਟੀ ਧਾਰ ਹੋਊਗੀ।
ਹੂੰ ਠੀਕ ਹੈ,
ਹਾਂਜੀ, ਬਾਕੀ ਦੁੱਧ ਵੀਰੇ ਇਹ ਗਾਂ ਆਪ ਹੀ ਦੱਸਦੀ ਮੈਂ ਦੁੱਧ ਵਾਲੀ ਆ ਹਨਾ, ਆਪ ਨੂੰ ਕਹਿਣ ਦੀ ਲੋੜ ਹੀ ਨਹੀਂ ਗੀ।
ਹਾਂ ਇਹ ਤਾਂ ਗੱਲ। ਹੂੰ ਸੋਹਣੇ ਥਣ, ਹੱਥ ਦੀ ਚਵਾਈ ਵਾਲੇ ਗੁਲਾਬੀ ਥਣ, ਮੂਹਰਲੇ ਥਣ ਤੋਂ ਵੀ ਗਿੱਠ ਸਵਾ ਗਿੱਠ ਹਵਾਨਾ, ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ। ਬਾਕੀ ਸੂਈ ਸਵਾਈ ਹੈਗੀ ਆ, ਦੋ ਟਾਈਮ ਭਾਵੇਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਦੁੱਧ ਦੇ ਹਿਸਾਬ ਨਾਲ ਮੁੱਲ ਜਾਇਜ਼ ਹੀ ਆ। ਜੇ ਕਿਤੇ ਚਾਰੇ ਥਣ ਚੱਲਦੇ ਹੁੰਦੇ ਫਿਰ ਸੱਠ ਪੈਂਹਠ ਹਜ਼ਾਰ ਦੀ ਵਹਿੜ ਸੀ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤੇ ਚਾਲੀ ਹਜ਼ਾਰ 'ਚ ਤਾਂ ਫਿਰ ਇੰਨੀ ਚੰਗੀ ਜਰਸੀ ਕਿਸੇ ਨੇ ਨਹੀਂ ਦੇਣੀ। ਬਾਕੀ ਜੇ ਕਿਸੇ ਨੇ ਬਰੀਡਿੰਗ ਤੇ ਵੀ ਕੰਮ ਕਰਨਾ ਹੋਵੇ, ਵਧੀਆ ਸੀਵਨ ਲੱਗ ਜੇ, ਵਹਿੜ ਆਪ ਚੰਗੇ ਦੁੱਧ ਵਾਲੀ, ਤਿੰਨਾਂ ਥਣਾਂ 'ਚੋਂ ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ ਆ। ਚਾਰ ਥਣ ਚੱਲਦੇ ਹੁੰਦੇ ਤੇ ਵੀਹ ਕਿਲੋ ਤੋਂ ਬਾਹਰ ਦੁੱਧ ਹੋਣਾ ਸੀਗਾ। ਤੇ ਵਧੀਆ ਸੀਵਨ ਲੱਗ ਜੇ, ਜਰਸੀ ਬਰੀਡ ਘਰੇ ਵਧੀਆ ਚੰਗੀ ਟੌਪ ਦੀ ਤਿਆਰ ਕਰ ਦੂਗੀ। ਜਮਾਂ ਜਾਇਜ਼ ਮੁੱਲ ਚਾਲੀ ਹਜ਼ਾਰ, ਛੋਟ ਛੱਪਾ ਥੋੜਾ ਘਣਾ ਚਲੋ ਹੋ ਜਾਊਗਾ। ਦੋ ਨੰਬਰ ਤੇ ਆਏ ਗੁਰੇ।
ਦੋ ਨੰਬਰ ਵੈੜ ਨੇ ਵੀਰੇ, ਦੂਜੇ ਸੂਏ ਸੂਣਾ ਵਾ, ਦਿਨ ਮੰਨ ਕੇ ਚਲੋ ਹਫ਼ਤੇ ਤੋਂ ਦਸ ਦਿਨ ਲਊਗੀ ਅਜੇ ਵੀਰੇ ਇਹ।
ਹੂੰ
ਤੇ ਸੋਲਾਂ ਕਿਲੋ ਦੁੱਧ ਵੀਰੇ ਦਾ ਦੱਸਿਆ ਮਾਲਕਾਂ ਨੇ ਪਾਇਆ ਮਗਰਲੇ ਸੂਏ ਦਾ।
ਠੀਕ ਹੈ,
ਬਾਕੀ ਚਲੋ ਕੋਈ ਵੀ ਵੈੜ ਆ ਵੀਰੇ, ਅਗਲਾ ਆਪਦੀ ਸਮਝ ਨਾਲ ਲਵੇ ਵੀ ਮੈਂ ਕਿੰਨਾ ਚੋ ਸਕਦਾ ਨਾ, ਵੀ ਅੱਡੋ ਅੱਡੀ ਸੇਵਾ ਅਗਲੇ ਦੀ।
ਹਾਂ ਸਹੀ ਹੈ, ਜਾਇਜ਼ ਆ ਮੁੱਲ।
ਹਾਂਜੀ ਵੀਰੇ, ਇਹਦਾ ਮੁੱਲ ਪੰਜਾਹ, ਵੱਛੀ ਅਠਤਾਲੀ ਹਜ਼ਾਰ ਦੀ ਦੇਵਾਂਗੇ। ਫੁੱਲ ਵੱਡੀ, ਫੁੱਲ ਲੰਮੀ ਆ ਵੱਛੀ ਵੀਰੇ।
ਕਿਹੜੀ ਹੈ ਬਾਹਰ ਨੂੰ? ਜੇ ਕੋਈ ਭੈਣ ਭਰਾ ਤਾਜੀ ਸੂਈ ਲੈਣ ਦਾ ਚਾਹਵਾਨ ਆ ਤੇ ਬੇਫਿਕਰ ਹੋ ਕੇ ਅਗਲਾ ਇੱਕ ਨੰਬਰ ਲੈ ਲੇ। ਸਤਾਰਾਂ ਅਠਾਰਾਂ ਇੱਥੇ ਖੁੱਲਾ ਦੁੱਧ ਪਿਆ ਜੂ। ਬਾਕੀ ਜਿਹੜੀ ਕੱਲ ਦੀ ਸੂਈ ਦਸ ਬਾਰਾਂ ਕਿਲੋ ਬੌਲੀ ਦੇਈ ਜਾਂਦੀ ਆ ਤੇ ਫਿਰ ਇੰਨਾ ਦੁੱਧ ਆਰਾਮ ਨਾਲ ਹੀ ਦੇ ਦੇਣਾ। ਜੇ ਦਸ ਬਾਰਾਂ ਕਿਲੋ ਦੁੱਧ ਵਾਲੀ ਵਹਿੜ ਹੁੰਦੀ ਫਿਰ ਬੌਲੀ ਤਿੰਨ ਚਾਰ ਕਿਲੋ ਹੋਣੀ ਸੀ, ਪਰ ਬੌਲੀ ਦਸ ਬਾਰਾਂ ਕਿਲੋ ਆ। ਦੋ ਨੰਬਰ ਆ, ਹਫਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂਪੂ, ਵੱਡੀ ਜਰਸੀ ਆ। ਜੇ ਕਿਸੇ ਨੇ ਚਾਰੇ ਥਣ ਚੱਲਦਿਆਂ ਵਾਲੀ ਲੈਣੀ ਆ ਤੇ ਅਗਲਾ ਆਹ ਵਹਿੜ ਲੈ ਲੇ। ਸੋਲਾਂ ਸਤਾਰਾਂ ਕਿਲੋ ਦੁੱਧ ਪਹਿਲਣ ਪਿਆਈ ਗਿਆ। ਅੱਗੇ ਕਢਾ ਲਾ ਗੋਰੇ, ਹੋਰ ਵਲ ਢਿੱਲਾਂ ਪਈਆਂ ਬਹੁਤ ਆ। ਬਾਕੀ ਦੇਣਾ ਹਫਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਬੱਚਾ ਦੇ ਜੂ। ਵੱਡੀ ਵੱਛੀ ਆ, ਪੰਜਾਹ ਹਜ਼ਾਰ ਦੀ ਦੇ ਦੇਣੀ ਆ। ਮੋਟੇ ਮੋਟੇ ਆਦੀ ਚਵਾਈ ਵਾਲੇ ਥਣ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਲੇਵਾ ਬਹੁਤ ਵੱਡਾ ਲਾਊਗੀ ਵੀਰੇ, ਢਿੱਲ ਢੁੱਲ ਬਹੁਤ ਫੁੱਲ ਵੱਡਾ ਲੇਵਾ ਲਾਊਗੀ।
ਹੂੰ ਬਾਕੀ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ।
ਹਾਂਜੀ,
ਜੇ ਵਲ ਢਿੱਲਾਂ ਹੋਣਗੀਆਂ ਤੇ ਉਹੀ ਕਰਮ ਵਾਲੀਆਂ ਨੇ, ਵਹਿੜਾ ਹੋਵੇ ਭਾਵੇਂ ਮੱਝ ਹੋਵੇ ਉਹਨੇ ਕੱਢਣੀ ਆ, ਪਰ ਝੋਲ ਪਈ ਬਹੁਤ ਆ। ਸਾਰੀ ਵਲ ਢਿੱਲ ਕੱਢ ਕੇ ਸੂ, ਇਹੋ ਜਿਹਾ ਹਵਾਨਾ ਤਿਆਰ ਕਰ ਲੈਣਾ ਜਦੋਂ ਤਿਆਰ ਹੋ ਜਾਂਦੀ ਆ, ਕਿਉਂਕਿ ਝੋਲ ਵਾਲੀ ਵੱਛੀ ਆ, ਗੁਲਾਬੀ ਥਣ, ਪੰਜਾਹ ਹਜ਼ਾਰ ਦੀ ਦੇ ਦੇਣੀ ਆ। ਵਿੱਚੋਂ ਥੋੜਾ ਥੋੜਾ ਮਾਨ ਤਾਨ ਸਾਰੇ ਨਗਾਂ 'ਚੋਂ ਹੋ ਜਾਊਗਾ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਅਗਲਾ ਆ ਜੇ।
ਵੱਡੀ ਵੱਛੀ ਹੈ ਵੀਰੇ, ਫੁੱਲ ਲੰਮੀ, ਕੱਦ ਕੁੱਦ ਬਹੁਤ ਆ ਵੱਛੀ ਦਾ।
ਹੂੰ ਵੈੜ ਦੋਸਤੋ ਇੱਕ ਨੰਬਰ ਵੀ ਚੰਗੀ ਆ, ਵੈੜ ਦੋ ਨੰਬਰ ਵੀ ਨਹੀਂ ਮਾੜੀ, ਬਸ ਇੰਨਾ ਉਹ ਤਾਜੀ ਸੂਈ ਆ, ਇਹਦੇ ਹਜੇ ਹਫਤੇ ਤੋਂ ਦਸ ਦਿਨ ਪਏ ਆ। ਆ ਵਲ ਢਿੱਲਾਂ ਤੁਸੀਂ ਵੇਖ ਹੀ ਰਹੇ ਆ, ਬਹੁਤ ਪਈਆਂ। ਜਿੱਦਣ ਤਿਆਰ ਹੋ ਜਾਂਦੀ ਆ ਇਹ ਵੀ ਇਦਾਂ ਦਾ ਹਵਾਨਾ ਤਿਆਰ ਕਰਕੇ ਸੂ। ਇਹਦੇ ਚਾਰੇ ਥਣ ਓਕੇ ਆ ਜਮਾਂ। ਸੋਲਾਂ ਸਤਾਰਾਂ ਪਹਿਲਾਂ ਦੁੱਧ ਪਿਆ ਗਈ, ਸਤਾਰਾਂ ਅਠਾਰਾਂ ਇੱਥੇ ਆਰਾਮ ਨਾਲ ਪਿਆ ਦੇਣਾ। ਬਾਕੀ ਦੁੱਧ ਬਾਈ ਕਹਿੰਦਾ ਤੁਹਾਡੀ ਸੇਵਾ ਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਗਲਾ ਆਪਦੀ ਸਮਝ ਨਾਲ ਲੈ ਲੇ, ਕਿਉਂਕਿ ਕੋਈ ਘਰ ਦੀਆਂ ਵਹਿੜਾਂ ਨਹੀਂ, ਵੀਰ ਨੇ ਆਪਦੀ ਸਮਝ ਨਾਲ ਲਈਆਂ ਕਿ ਕਿਹੜਾ ਜਾਨਵਰ ਕਿੰਨਾ ਦੁੱਧ ਪਿਆ ਜੂ, ਕਿਹੜਾ ਕਿੰਨਾ ਪਿਆ ਜੂ। ਤੇ ਜਿਹਨੇ ਜਿਹੜਾ ਵੀ ਜਾਨਵਰ ਲੈਣਾ ਉਹ ਆਪਦੀ ਸਮਝ ਨਾਲ ਲੈ ਲੇ।
ਇਹ ਜਾਨਵਰ ਇੰਨਾ ਦੁੱਧ ਦੇ ਦੂ। ਇਹਦੇ ਥੱਲੇ ਦਸ ਬਾਰਾਂ ਕਿਲੋ ਬੌਲੀ ਹੈਗੀ, ਜਿਹੜਾ ਸੂਇਆ ਉਹ ਤਾਂ ਸਾਹਮਣੇ ਆ, ਉਹ ਤਾਂ ਤੁਸੀਂ ਚੋ ਕੇ ਵੇਖ ਲੈਣਾ ਆਪਦੇ ਹੱਥਾਂ ਨਾਲ, ਅੱਖਾਂ ਨਾਲ, ਕੰਡੇ ਤੇ ਜੋਖ ਲੈਣਾ। ਦਸ ਬਾਰਾਂ ਕਿਲੋ ਰੈਡੀ ਆ, ਸਤਾਰਾਂ ਅਠਾਰਾਂ ਖੁੱਲਾ ਪਿਆ ਜੂ। ਤਿੰਨ ਨੰਬਰ ਗੋਰੇ।
ਇਹ ਵੀ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ। ਪਹਿਲੇ ਸੂਏ ਦਾ ਚੌਦਾਂ ਕਿਲੋ ਦੁੱਧ ਦੱਸਿਆ ਮਾਲਕਾਂ ਨੇ ਵੀਰੇ।
ਹੂੰ
ਹੈਗੀ ਤਿਆਰ ਹੀ ਹੈ, ਦੋ ਦਿਨ ਦਾ ਲਵੇ, ਤਿੰਨ ਲਵੇ ਵੀਰੇ, ਐਡ ਇੰਨੇ ਕੁ ਲਊਗੀ ਮੰਨ ਲਓ ਵੀ ਜ਼ਿਆਦਾ ਹੀ ਨਹੀਂ, ਹਫ਼ਤੇ ਦੀ ਕੱਚੀ ਨਹੀਂ ਗੀ ਇਹ।
ਜਾਇਜ਼ ਮੁੱਲ
ਵੀਰੇ ਦਾ ਮੁੱਲ ਅਠੱਤੀ ਚਾਲੀ ਜਿੰਨਾ ਮਰਜ਼ੀ ਕਰ ਲਈਏ, ਜਿਹੜਾ ਲੈਣਾ ਦੇਣਾ ਛੱਤੀ ਹਜ਼ਾਰ ਦੀ ਵੈੜ ਦੇ ਦੇਣੀ ਬਿਲਕੁਲ ਜਾਇਜ਼।
ਛੱਤੀ ਦੀ।
ਹਾਂਜੀ, ਇਹ ਚੌਦਾਂ ਕਿਲੋ ਵੀਰੇ ਮਾਲਕਾਂ ਨੇ ਪਿਛਲੇ ਸੂਏ ਦਾ ਦੱਸਿਆ।
ਦੁੱਧ ਕਿੰਨਾ ਦੱਸਿਆ? ਕੱਢੀਏ ਬਾਹਰ ਨੂੰ। ਦੋਸਤੋ ਜਮਾ ਜਾਇਜ਼ ਮੁੱਲ ਛੱਤੀ ਹਜ਼ਾਰ ਦੀ ਦੇ ਦੇਣੀ ਆ। ਵੰਨਗੀ ਸਾਰੀ ਹੈਗੀ ਆ, ਜੇ ਕਿਸੇ ਨੇ ਚੰਗੀ ਲੈਣੀ ਆ ਤੇ ਉਹਦਾ ਮੁੱਲ ਚੰਗਾ ਹੀ ਹੋਣਾ, ਤੁਹਾਨੂੰ ਵੀ ਪਤਾ। ਜੇ ਕਿਸੇ ਨੇ ਦਰਮਿਆਨਾ ਜਾਂ ਭਾਅ ਲਾਉਣਾ ਆ, ਛੱਤੀ ਹਜ਼ਾਰ ਦੀ ਵੀਰ ਗੋਰਾ ਕਹਿ, ਵੀਰ ਕਹਿੰਦਾ ਆਪਾਂ ਦੇ ਦੇਣੀ ਆ, ਜਮਾ ਜਾਇਜ਼ ਜਿਹਾ ਮੁੱਲ ਆ। ਪੈਂਤੀ ਛੱਤੀ ਹਜ਼ਾਰ ਤੋਂ ਘੱਟ ਦਾ ਫਿਰ ਤੁਹਾਨੂੰ ਵੀ ਪਤਾ ਜਰਸੀ ਆਉਂਦੀ ਵੀ ਨਹੀਂ।
ਵੈੜ ਵੱਡੀ ਆ ਵੀਰੇ, ਕੱਦ ਵਾਲੀ ਆ, ਲੇਵਾ ਵੀ ਬਹੁਤ ਭਾਅ ਨਾਲ ਲਈ ਕਰਕੇ ਭਾਅ ਨਾਲ ਦੇ ਦੇਣੀ ਆ।
ਹਾਂ ਠੀਕ ਹੈ, ਸਹੀ ਹੈ।
ਨਵੇਂ ਸਾਲ ਤੇ ਆਫਰ ਹੀ ਆ ਇਹ ਇੱਕ। ਲੇਵਾ ਦੇਖ ਲਓ ਕਿੰਨਾ ਹਨਾ, ਵੱਡੇ ਕੱਦ ਦੀ ਆ।
ਹੂੰ ਦੋਸਤੋ ਕੱਦ ਘਾਟ ਤਾਂ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਦੂਜੀਆਂ ਵਹਿੜਾਂ ਵੀ ਤੁਹਾਨੂੰ ਤੋੜ ਕੇ ਵਿਖਾਈਆਂ, ਇਹ ਵੀ ਤੁਸੀਂ ਵੇਖ ਹੀ ਰਹੇ ਆ। ਇਹ ਬਾਈ ਕਹਿੰਦਾ ਭਾਅ ਚਾਹੀ ਆ, ਨਵਾਂ ਸਾਲ ਦਾ ਅੱਜ ਦਿਨ ਆ, ਵਰੇ ਦਿਨਾਂ ਦਾ ਦਿਨ ਆ, ਜਿਹੜਾ ਜਾਨਵਰ ਜਿੰਦਾ ਆਇਆ ਉਹ ਹਿਸਾਬ ਨਾਲ ਜਾਇਜ਼ ਹੀ ਨਫੇ 'ਚ ਬਾਈ ਕਹਿੰਦਾ ਆਪਾਂ ਜਾਨਵਰ ਦੇ ਦੇਣਾ, ਕੋਈ ਵੀ ਮਰਜ਼ੀ ਹੋਵੇ। ਇਹ ਭਾਅ ਚ ਆਈ ਵੀ ਆ, ਦੋ ਚਾਰ ਹਜ਼ਾਰ ਜਾਇਜ਼ ਮਿਲੀ ਆ ਤੇ ਦੋ ਚਾਰ ਹਜ਼ਾਰ ਵੀਰ ਕਹਿੰਦਾ ਆਪਾਂ ਜਾਇਜ਼ ਦੇ ਦੇਣੀ ਆ, ਕਿਉਂਕਿ ਸਾਰਾ ਸਾਲ ਕਮਾਈ ਕਰਨ ਤੇ ਹੀ ਆ। ਅੱਜ ਦਾ ਵਰੇ ਦਿਨਾਂ ਦਾ ਦਿਨ ਕਰਕੇ ਜਮਾਂ ਜਾਇਜ਼ ਨਫੇ ਤੇ ਵਹਿੜਾਂ ਦੇਣੀਆਂ ਬਾਈ ਕਹਿੰਦਾ ਸਾਰੀਆਂ। ਨਫਾ ਲੈਣਾ ਜ਼ਰੂਰ ਆ, ਥੋੜ੍ਹਾ ਥੋੜ੍ਹਾ ਲੈਣਾ, ਤਾਂ ਕਰਕੇ ਮੁੱਲ ਨਫਾ ਲੈਣ ਨੂੰ ਤਾਂ ਵੱਧ ਇਹਦਾ ਵੀ ਬਾਈ ਕਰ ਦਿੰਦਾ, ਪਰ ਇਹਦਾ ਜਾਇਜ਼ ਹੀ।
ਬਾਕੀ ਥਣ ਚੰਗਾ ਵੀਰੇ, ਇੱਕ ਵਿਚਾਲੇ ਨਾ ਨਿੱਕੀ ਜਿਹੀ ਫੋਟ ਜੀ ਲੱਗੀ ਆ, ਮੂੰਹ ਹੈ ਨਹੀਂ, ਚੱਲਦੀ ਨਹੀਂ ਫੋਟ ਉਹ।
ਹੂੰ
ਵੀ ਆਪਾਂ ਪਹਿਲਾਂ ਦੱਸ ਦਿੰਦੇ, ਮੁੜ ਕੇ ਕਈ ਭਰਾ ਕਹਿੰਦੇ ਵੀ ਦੱਸਿਆ ਨਹੀਂ ਹਨਾ।
ਦੋਸਤੋ ਦੋਵਾਂ ਥਣਾਂ ਦੇ ਵਿਚਾਲੇ ਆ, ਪਰ ਉਹਦੀ ਗਾਰੰਟੀ ਆ ਬਾਈ ਕਹਿੰਦਾ ਚੱਲਦੀ ਨਹੀਂ ਹੈਗੀ, ਜ਼ਰੂਰ ਆ ਚੱਲਦੀ ਨਹੀਂ। ਮੇਰੇ ਹਿਸਾਬ ਨਾਲ ਜੇ ਕੋਈ ਰਬੜ ਰੁਬੜ ਚੜਾ ਲੇ ਚਾਰ ਪੰਜਾਂ ਸੱਤਾਂ ਦਿਨਾਂ 'ਚ ਝੜ ਜਾਣੀ ਇਹਨੇ।
ਬਈ ਆਪਾਂ ਹੀ ਚੜਾ ਕੇ ਭੇਜ ਦਾਂਗੇ ਮੰਨ ਲਾ, ਤੇ ਦਸਾਂ ਦਿਨਾਂ ਨੂੰ ਨਾ ਕੋਈ ਜ਼ਖਮ ਨਾ ਕੋਈ ਥਾਨ ਕੁਛ ਵੀ ਨਾ ਹੋਊਗਾ, ਜਮਾਂ ਸਾਫ਼ ਦੇ ਦੂਗੀ।
ਹਾਂ ਹਾਂ ਝੜ ਜਾਣਾ ਉਹਨੇ।
ਹਾਂਜੀ, ਜੇ ਕੋਈ ਭਰਾ ਕਹੂਗਾ ਆਪਾਂ ਚੜਾ ਕੇ ਭੇਜ ਦਾਂਗੇ।
ਹੂੰ ਠੀਕ ਹੈ ਦੋਸਤੋ ਵੀ ਸਹੀ ਹੈ ਦੋਸਤੋ, ਜਿੰਨਾ ਵੀਰ ਕਹਿੰਦਾ ਕਰ ਸਕਦੇ ਹੋ ਉਹਨਾਂ ਆਪਾਂ ਕਰ ਦਿਆਂਗੇ, ਰਬੜ ਚੜਾ ਕੇ ਦੇ ਦਿਆਂਗੇ।
ਬਾਕੀ ਲੇਵਾ ਬਹੁਤ ਜ਼ਿਆਦਾ ਵੱਛੀ ਦਾ ਵੀਰੇ।
ਜੇ ਅਗਲਾ ਕਹੂਗਾ ਅੱਠਾਂ ਦਸਾਂ ਦਿਨਾਂ ਦੇ ਵਿੱਚ ਲੈ ਕੇ ਉਹਨੇ ਡਿੱਗ ਪੈਣਾ। ਤੇ ਮੁੱਲ ਛੱਤੀ ਹਜ਼ਾਰ, ਇਦੂ ਘੱਟ ਤਾਂ ਫਿਰ ਆਉਣੀ ਵੀ ਕਿਹੜੀ ਆ। ਕੱਦ ਵੇਖ ਲਓ ਉਹਨਾਂ ਦੇ ਬਰਾਬਰ ਹੀ ਕੱਦ ਇਹਦਾ, ਐ ਨਹੀਂਗਾ ਕਿ ਨਿੱਕੀ ਜੀ ਹੋਊਗੀ ਕਤੂਰੇ ਕਿ ਜਿੱਡੀ, ਉਹ ਵੱਡੀਆਂ। ਹਾਈਟ ਲਗਭਗ ਸਾਰੀਆਂ ਦੀ ਸੇਮ ਹੀ ਆ। ਇਹ ਭਾਅ 'ਚ ਆਈ ਆ, ਭਾਅ 'ਚ ਦੇ ਦੇਣੀ ਆ, ਕਿਉਂਕਿ ਅੱਜ ਨਵੇਂ ਸਾਲ ਦਾ ਦਿਨ ਆ, ਤਾਂ ਕਰਕੇ ਜਮਾਂ ਜਾਇਜ਼ ਕੀਮਤ ਤੇ ਇਹ ਤੁਹਾਨੂੰ ਚਾਰ ਵਹਿੜਾਂ ਦੇਣੀਆਂ। ਆਹ ਸੇਲ ਹੋ ਗਈ ਆ, ਪੰਜ ਲੱਖ ਸੀ ਉਹ ਪਰਲੀ ਬਾਈ ਦੀ ਆਪਦੀ ਘਰੇ ਦੁੱਧ ਪੀਣ ਨੂੰ ਰੱਖੀ ਆ। ਲਾਸਟ ਤੇ ਆ ਜਾ ਗੁਰੇ।
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਡੈਣ ਲਊਗੀ ਮੰਨ ਲਓ ਹਫ਼ਤੇ ਦੇ ਅੰਦਰ ਬਾਹਰ ਕੱਚੀ ਹੈ ਵੀਰੇ ਵੱਛੀ ਇਹ।
ਠੀਕ ਆ,
ਤੇ ਚੌਦਾਂ ਕਿਲੋ ਦੁੱਧ ਦੱਸਿਆ ਵੀਰੇ ਪਹਿਲੇ ਸੂਏ ਦਾ ਮਾਲਕਾਂ ਨੇ ਆਪਾਂ ਨੂੰ। ਕ੍ਰਾਸ ਵੱਛੀ ਹੈ ਵੀਰੇ ਇਹ। ਹਾਂਜੀ, ਇਹਦਾ ਪੰਤਾਲੀ ਚੋਂ ਮਾਨਤਾਨ ਕਰ ਦਾਂਗੇ ਵੀਰੇ ਵੱਛੀ ਦਾ।
ਜਾਇਜ਼ ਆ ਮੁੱਲ ਗੁਰੇ। ਓਕੇ ਸਹੀ ਆ ਦੋਸਤੋ, ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਬਲੈਕ ਕਲਰ ਦੀ ਵੱਛੀ ਆ,
ਕੱਦ ਕੁੱਦ ਪੂਰਾ, ਚਮਕ ਦਮਕ ਵਾਲੀ ਹੋਊ।
ਹਫਤੇ ਦੇ ਅੰਦਰ ਬਾਹਰ ਸੂਪ, ਉਹ ਤਾਂ ਤੁਹਾਨੂੰ ਵੀ ਪਤਾ ਦਿਹਾੜੇ ਇੱਕ ਅੱਧੇ ਦਿਨ ਦਾ ਤਾਂ ਚਲੋ ਦਿਹਾੜੀ ਡੰਗ ਦਾ ਤਾਂ ਪਤਾ ਨਹੀਂ ਹੁੰਦਾ, ਜੀ ਲਾ ਗਿਆ ਤਾਂ ਜਾਨਵਰ ਵੱਧ ਲੈ ਜਾਂਦਾ ਹੁੰਦਾ ਤੇ ਕਈ ਵਾਰ ਜਾਨਵਰ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ। ਜਾਣੀ ਆਏ ਨਹੀਂਗਾ ਕਿ ਜਾਂਦੀ ਬੱਚਾ ਧਰ ਦੂਗੀ, ਇਦਾਂ ਨਹੀਂ। ਲੇਵਾ ਸੋਹਣਾ ਵੱਡਾ ਹਵਾਨਾ ਤਿਆਰ ਕਰੂ ਜਿੱਦਣ ਤਿਆਰ ਹੋਗੀ। ਹਫਤੇ ਦੇ ਅੰਦਰ ਬਾਹਰ ਸੂ ਪੂਗੀ। ਮੋਟੇ ਮੋਟੇ ਥਾਣ ਹੈ। ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ, ਚੌਦਾਂ, ਪੰਦਰਾਂ, ਸੋਲਾਂ ਇੱਥੇ ਦੁੱਧ ਪਿਆ ਜੂ, ਕਿਉਂਕਿ ਤੁਹਾਨੂੰ ਵੀ ਪਤਾ ਕਿਲੋ ਦੋ ਕਿਲੋ ਦੁੱਧ ਤਾਂ ਆਪਣੀ ਸੇਵਾ ਸੰਭਾਲਦਾ ਹੁੰਦਾ। ਦੋ ਕਿਲੋ ਦਾਣਾ ਵੱਧ ਪਾ ਦਿਆਂਗੇ ਜਾਨਵਰ ਦੋ ਕਿਲੋ ਦੁੱਧ ਵੱਧ ਪਿਆ ਜਾਂਦਾ। ਮੁੱਲ ਗੁਰੇ ਦਾ
ਇਹਦਾ ਪੰਤਾਲੀ ਚੋਂ ਮਾਨਤਾਨ ਕਰ ਦਾਂਗੇ ਵੀਰੇ, ਵੱਡੀ ਬੱਚੀ ਚਮਕ ਚੁਮਕ ਵਾਲੀ ਵੀਰੇ ਪੂਰੀ।
ਠੀਕ ਹੈ, ਪੰਤਾਲੀ ਹਜ਼ਾਰ ਚੋਂ ਮਾਨਤਾਨ ਹੋ ਜੂ। ਇਹਦਾ ਕਲਰ ਬਲੈਕ ਹੈ, ਦੂਜੀਆਂ ਬਦਾਮੀ ਰੰਗ ਦੀਆਂ, ਪਰ ਵੱਛੀ ਇਹ ਵੀ ਉਹਨਾਂ ਜਿੱਡੀ ਹੈ, ਬਸ ਕਲਰ ਜ਼ਰੂਰ ਇਹਦਾ ਬਲੈਕ ਹੈ। ਥਣ ਸੋਹਣੇ, ਹੱਥ ਦੀ ਚਵਾਈ, ਹਫਤੇ ਦੇ ਅੰਦਰ ਬਾਹਰ ਸੂਪੂ, ਚੌਦਾਂ ਤੋਂ ਸੋਲਾਂ ਕਿਲੋ ਦੇ ਵਿੱਚ ਵਿੱਚ ਦੁੱਧ ਪਿਆ ਜੂ। ਆ ਛੱਤੀ ਹਜ਼ਾਰ ਦੀ ਜਮਾਂ ਜਾਇਜ਼ ਮੁੱਲ, ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਚੌਦਾਂ ਪੰਦਰਾਂ ਇੱਥੇ ਪਿਆ ਜੂ। ਬਾਕੀ ਦੁੱਧ ਤੁਹਾਡੀ ਸੇਵਾ, ਦੋ ਕਿਲੋ ਦਾਣਾ ਵੱਧ ਪਾ ਲਓਗੇ ਦੋ ਕਿਲੋ ਵੱਧ ਪਿਆ ਜੂ। ਆ ਪਿਆ ਜੂ ਸਤਾਰਾਂ ਅਠਾਰਾਂ ਕਿਲੋ, ਸੋਲਾਂ ਸਤਾਰਾਂ ਪਹਿਲਾਂ ਨੇ ਦਿੱਤਾ, ਪੰਜਾਹ ਹਜ਼ਾਰ ਚੋਂ ਮਾਨਤਾਨ ਹੋ ਜੂ, ਹਫਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂਪੂ। ਆ ਚਾਲੀ ਹਜ਼ਾਰ ਦੀ ਦੇ ਦੇਣੀ ਆ। ਕੱਲ੍ਹ ਦੀ ਸੂਈ ਆ, ਦਸ ਬਾਰਾਂ ਕਿਲੋ ਬੌਲੀ ਇਸ ਟਾਈਮ ਤਿਆਰ ਆ, ਜਵਾਂਦਰੂ ਇੱਕ ਥਣ ਤੋਂ ਤਿਲ ਆ। ਪਿਛਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ, ਸਤਾਰਾਂ ਅਠਾਰਾਂ ਇੱਥੇ ਪਿਆ ਦੇਣਾ, ਕਿਉਂਕਿ ਜਿਹੜੀ ਕੱਲ੍ਹ ਦੀ ਸੂਈ ਦਸ ਬਾਰਾਂ ਕਿਲੋ ਬੌਲੀ ਚਵਾਈ ਜਾਂਦੀ ਆ ਤੇ ਸੁਬਾਹ ਸ਼ਾਮ ਤਿੰਨ ਤਿੰਨ ਕਿਲੋ ਦਾ ਦੁੱਧ ਨਾਰਮਲ ਹੀ ਵਧਾ ਦੇਣਾ, ਯਾਨੀ ਕਿ ਸਤਾਰਾਂ ਅਠਾਰਾਂ ਨਾਰਮਲ ਹੀ ਪੈ ਜੂ। ਫਿਰ ਮੁੱਲ ਵੀ ਨਿੱਕਾ ਜਿਹਾ ਚਾਲੀ ਹਜ਼ਾਰ, ਇਦੂ ਘੱਟ 'ਚ ਤਾਂ ਇੰਨੇ ਦੁੱਧ ਵਾਲੀ ਵੈੜ ਕਿਸੇ ਨੇ ਦੇਣੀ ਵੀ ਨਹੀਂ। ਅੱਗੇ ਹੁਣ ਕੋਈ ਵਧੀਆ ਸੀਵਨ ਲਵਾ ਲੇ, ਜੇ ਕਿਤੇ ਬੱਚਾ ਵੱਛੀ ਦੇ ਜਾਂਦੀ ਆ, ਟੌਪ ਦੀ ਬਰੀਡ ਤਿਆਰ ਕਰ ਦੂ, ਕਿਉਂਕਿ ਆਪ ਵੀ ਵੱਡੀ ਆ, ਬਾਕੀ ਦੁੱਧ ਵੀ ਬਹੁਤ ਆ। ਬੱਚਾ ਹੁਣ ਵੀ ਸੋਹਣਾ ਸੀ ਪਰ ਮੇਲ ਕਾਫ ਹੈ, ਹੋ ਸਕਦਾ ਤੁਹਾਡੀ ਕਿਸਮਤ ਨੂੰ ਗਾਂਹ ਨੂੰ ਕਿਤੇ ਵੱਛੀ ਦੇ ਜੇ, ਬਰੀਡ ਘਰੇ ਵਧੀਆ ਚੰਗੀ ਤਿਆਰ ਹੋ ਜੂ, ਘਰ ਦੀ ਹੋ ਜੂ ਨਾਲੇ ਤੁਹਾਡੀ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।